ਜੀ ਬਿਲਕੁਲ ਕੁਛ ਨਹੀਂ ਜੀ ਅ ਅ ਡਿਜੈਕਟਿਵ ਕੋਲ ਅਧਿਕਾਰ ਆ ਉਹ ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਬੰਧ ਕੀਤਾ ਜਾਵੇ ਪ੍ਰਬੰਧ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾ ਨਾ 72 ਘੰਟੇ ਦਾ ਨੋਟਿਸ ਆ ਜਾਂ ਮੀਟਿੰਗ ਹੋਊਗੀ ਉਹਦੇ ਚ ਗੱਲਾਂ ਵਿਚਾਰੀਆਂ ਜਾਣੀਆਂ ਰਾਜਨੀਤਿਕ ਸੋਚ ਹੋਈ ਜਾਂ ਆਪਣੇ ਆਪਣੇ ਸਟੈਬਲਿਸ਼ ਕਰਨਾ ਹੋਇਆ ਰਾਜਸਥਾਨ ਤੇ ਸ਼ੁਰੂ ਦਾ ਡਟ ਕੇ ਵਿਰੋਧ ਕਰਾਂਗੇ ਖੰਡਾ ਖਕਮੋ ਕੇ ਜੋ ਪੀਦਾ ਵੀ ਸਾਲ ਪੂਰਾ ਕਰਨ ਤੇ ਆ ਕੇ ਜੋ ਉਹਨਾਂ ਦੀ ਜੋਲਵਰੀ ਹੈ ਤੇ ਹੋਣ ਏਜੰਡਾ ਦੱਸਿਆ ਹੈ ਕਿ ਅੱਜ ਅੱਜ ਦੀ ਚਾਲ ਅੱਜ ਦੀ ਜਿਹੜੀ ਬਾਈਟ ਚੰਗੀ ਚੈੱਕ ਕਰੀ ਮੀਟਿੰਗ ਆ ਹੈ ਇਹਦਾ ਮੁੱਖ ਜਿਹੜਾ ਏਜੰਡਾ ਉਹ ਯਾਰ ਮਾਰਚ ਦੇ ਵਿੱਚ ਬਜਟ ਪੇਸ਼ ਕਰਨਾ ਹੁੰਦਾ ਜੀ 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 ਇੱਕ ਮਿੰਟ ਤਾਂ ਫੋਕਸ ਬਜਟ ਤੇ ਆ ਹੂੰ ਬਾਕੀ ਰੂਟੀਨ ਮੈਟਰ ਆ ਪ੍ਰਬੰਧਕੀ ਅਧਾਰ ਤੇ ਜੋ ਕੰਮਕਾਰ ਆ ਕੁਝ ਪੁਸ਼ਟੀਆਂ ਵਾ ਕੋਈ ਪ੍ਰਵਾਨਗੀਆਂ ਕੋਈ ਗੱਲਾਂ ਦੀਆਂ ਗੁਰਦੁਆਰਿਆਂ ਦੇ ਸਬੰਧ ਵਿੱਚ ਸਕੂਲਾਂ ਕਾਲਜਾਂ ਦੇ ਸਬੰਧ ਵਿੱਚ ਰੂਟੀਨ ਮੀਟਿੰਗਾਂ ਤੇ ਬਾਕੀ ਤਾਂ ਜੋ ਫਟਕਲ ਐਜੰਡਾ ਉਹ ਤਾਂ ਸੀਨੀਅਰ ਮੀਤ ਪ੍ਰਧਾਨ ਜਿਹੜੇ ਹੈਗਾ ਉਹਨਾਂ ਦੀ ਪਰਵਾਨਗੀ ਦੀ ਨਾਲ ਹੀ ਲੈਂਦੇ ਜਾ ਸਕਦੇ ਆ ਪਰ ਲੱਗਦਾ ਹੈ ਕਿ ਪ੍ਰਧਾਨ ਸਾਹਿਬ ਨੇ ਕਰ ਦਿੱਤਾ ਗਿਆ ਸੀ ਉਹ ਆਪ ਵੀ ਲੈ ਨਹੀਂ ਲੈ ਗਏ ਕੀ ਕਰਨਾ ਦਾ ਹੈ ਕਹਿਣਾ ਉਹ ਜਿੰਨਾ ਤੁਸੀਂ ਨਸ਼ਰ ਕੀਤਾ ਅਸੀਂ ਸੁਣਿਆ ਤੇ ਪੜ੍ਹਿਆ ਇਦੂਵਨਾ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ ਉਹ ਕੱਲ ਜੋ ਸਵਾਲ ਪੱਤਰਕਾਰਾਂ ਦੁ ਵੱਲੋਂ ਕੀਤਾ ਗਿਆ ਕਿ ਪ੍ਰੈਸ਼ਰ ਵਿੱਚ ਹੋਇਆ ਕਿ ਤਾਂ ਹਾਂਜੀ ਪ੍ਰੈਸ਼ਰ ਵਿੱਚ ਹੋਇਆ ਸਾਰਾ ਕੁਝ ਪ੍ਰੈਸ਼ਰ ਕਿ ਸਦਾ ਮੰਨ ਰਹੇ ਹੋ ਤੁਸੀਂ ਨਹੀਂ ਮੈਂ ਨਹੀਂ ਕਹਿ ਸਕਦਾ ਪ੍ਰੈਸ਼ਰ ਚ ਹੋਇਆ ਉਹਨਾਂ ਦੇ ਜਿਹੜਾ ਸਾਹਮਣੇ ਗੱਲ ਆਈ ਆ ਤਾਂ ਨੈਤਿਕ ਧਾਰਦੀ ਆਈ ਆ ਐਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਤੇ ਮੈਂ ਜਿਹ ਵਿੱਚ ਕਮੈਂਟ ਕਿਵੇਂ ਕਰਾਂ ਪ੍ਰੈਸ ਸਾਹਿਬ ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਚੰਤਰੀ ਕਮੇਟੀ ਦੇ ਵਿੱਚ ਕਿਉਂਕਿ ਐਸਜੀਪੀਸੀ ਦੇ ਕੋਲੇ ਅਜੰਡੇ 'ਚ ਬਿਲਕੁਲ ਕੁਛ ਨਹੀਂ ਜੀ ਅ ਅਡਜੈਕਟਿਵ ਕੋਲੇ ਅਧਿਕਾਰ ਆ ਹੂੰ ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਬੰਧ ਕੀਤਾ ਜਾਵੇ ਅਸਤੀਫਾ ਪ੍ਰਬੰਧ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾਨ ਆ ਨਾ 72 ਘੰਟੇ ਦਾ ਨੋਟਿਸ ਆ ਜੋ ਮੀਟਿੰਗ ਹੋਊਗੀ ਉਹਦੇ ਚ ਇਹ ਗੱਲਾਂ ਵਿਚਾਰੀਆਂ ਜਾਣੀਆਂ ਅੱਜ ਮੈਨੂੰ ਨਹੀਂ ਲੱਗਦਾ ਕੋਈ ਅਜੀਬ ਗੱਲ ਹੋਊਗੀ ਜਾਣਕਾਰੀ ਦਿੱਤੀ ਜਾ ਰਹੀ ਨਹੀਂ ਪਤਾ ਨਾ ਜਾਣਕਾਰੀ ਇਹ ਆ ਰਹੀ ਹੈ ਕਿ ਕੱਲ੍ਹ ਤੱਕ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਸਕਦੀ ਹੈ ਜੀ ਜਾਣਕਾਰੀ ਆ ਰਹੀ ਹੈ ਹੈਲੋ ਦੇਖੋ ਹਾਲਾਤ ਦੇਖ ਕੇ ਨਹੀਂ ਲੱਗਦਾ ਤੇ ਜੇ ਕੋਈ ਐਸੀ ਗੱਲ ਕਰਨਗੇ ਤੇ ਦੇਖਾਂਗੇ ਵੀ ਉਹਦੇ ਕਾਰਨ ਕੀ ਆ ਉਹੀ ਗੱਲ ਹੈ ਜੇ ਕਾਰਨ ਇਹਨਾਂ ਦੀ ਰਾਜਨੀਤਿਕ ਸੋਚ ਹੋਈ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਿਕ ਤੌਰ ਤੇ ਫਿਰ ਉਹ ਦਾ ਡਟ ਕੇ ਵਿਰੋਧ ਕਰਾਂਗੇ ਖੰਡਾ ਖੜਕਾਵਾਗੇ ਜਿਵੇਂ ਫੰਦਾ ਪਰ ਲੱਗਦਾ ਜਿਹਦਾ ਤੂੰ ਮੈਂ ਕਿਹਾ ਮੇਰਾ ਬੈਗ ਤੇ ਤਿਆਰ ਹੈ ਜੀ ਕਪੜੇ ਮੇਰੇ ਪੂਰੇ ਬੈਗ ਹੈ ਜੀ ਇਹ ਕਿਉਂ ਗੱਲ ਕਹੀ ਹੋਗੀ ਇਹ ਕਿਉਂ ਹੋਇਆ ਹੋਗਾ ਕੋਈ ਵਧੀਆ ਜਿਹਦਾ ਸਾਹਿਬ ਗੱਲ ਕਹਿ ਸਕਦੇ ਆ ਮੇਰੀ ਨਹੀਂ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਤੇ ਕਮੈਂਟ ਕਰਾਂ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਹਾਡੇ ਵੱਲੋਂ ਕੀ ਮੰਗ ਰਹੇ ਹੋ ਪ੍ਰਧਾਨ ਸਾਹਿਬ ਨੂੰ ਪੀ ਦਾ ਵੀ ਸਾਲ ਪੂਰਾ ਕਰਨ ਤੇ ਆ ਕੇ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਨੇ ਬੋਲੋ ਠੀਕ ਹਾਂ ਤਾਂ ਕੋਈ ਅਪੀਲ ਕਰ ਬੇਨਤੀ ਇਸ ਰਹੀ ਕਾਲਪੁਰਪਾਗ ਰੋਗੇ ਹਾਲਾ ਸਫਾਵੇਂ ਹੋਣੇ ਬੇਨਤੀ ਕਰਾਂਗੇ ਸਾਰੇ ਮੀਟਿੰਗ ਮੀਟਿੰਗ ਕਰਾਂ ਇਹ ਮਹਾਰਾਜ ਨੇ ਸਾਰਾ ਠੀਕ ਕਰਨਾ ਮਸਲਾ ਗੁਰੂ ਰਾਮਦਾਸ ਨੇ ਮਸਲਾ ਹੱਲ ਕਰਨਾ ਠੀਕ ਹੈ ਪ੍ਰਧਾਨ ਜੀ ਆਪਣੇ ਵਿਊ ਦੇਗੇ ਨਹੀਂ ਲੇਕਿਨ ਸਾਰੇ ਮੈਂਬਰ ਬੈਠਾਂਗੇ ਅੰਤਰ ਮੀਟਿੰਗ ਉਹਨਾਂ ਦਾ ਕੰਮ ਆ